ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਸਵੇਰ ਦਾ ਚਾਨਣ ਹੌਲੀ-ਹੌਲੀ ਪਿੰਡ ਦੀਆਂ ਝੁੱਗੀਆਂ ਤੇ ਵਸ ਰਿਹਾ ਸੀ। ਮਿੱਟੀ ਦੀ ਝੁੱਗੀ, ਜਿਸ ਦੀ ਛੱਤ ਤੇ ਪਾਲਥੀ ਮਾਰੀ ਮਾਂ ਰਾਸ਼ੀ ਚੁੱਪਚਾਪ ਬੈਠੀ ਸੀ। ਉਹ ਰਾਸ਼ੀ ਜਿਸ ਦੀਆਂ ਅੱਖਾਂ ਨੇ ਹੁਣ ਤੱਕ ਕਦੇ ਸਵਾਲ ਨਹੀਂ ਕੀਤੇ। ਹਵਾ ਵਿੱਚ ਥੋੜ੍ਹੀ ਠੰਢ ਸੀ, ਪਰ ਰਾਸ਼ੀ ਦੇ ਬੱਚਿਆਂ ਦੇ ਪੈਰ ਨੰਗੇ ਸਨ। ਉਹ ਉਹਨਾਂ ਲਈ ਸਵੇਰ ਦੀ ਰੋਟੀ ਦਾ ਇੰਤਜ਼ਾਮ ਕਰ ਰਹੀ ਸੀ। ਇੱਕ ਪਾਸੇ ਰੋਟੀ ਬਣ ਰਹੀ ਸੀ, ਦੂਜੇ ਪਾਸੇ ਰਾਹੁਲ, ਉਸ ਦਾ ਛੇ ਸਾਲਾ ਪੁੱਤਰ, ਆਪਣੀ ਛੋਟੀ ਭੈਣ ਨੀਲਮ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। "ਮਾਂ, ਮੇਰੀ ਜੁੱਤੀ ਕਿੱਧਰ ਗਈ?" ਰਾਹੁਲ ਨੇ ਪੁੱਛਿਆ। ਰਾਸ਼ੀ ਨੇ ਨਜ਼ਰਾਂ ਥੱਲੇ ਕਰਦਿਆਂ ਕਿਹਾ, "ਪੁੱਤਰਾ, ਜੁੱਤੀ ਨਹੀਂ, ਤੇਰੇ ਪੈਰਾਂ ਦੇ ਹੌਸਲੇ ਵੱਡੇ ਹੋਣੇ ਚਾਹੀਦੇ ਨੇ। ਅਸੀਂ ਗਰੀਬ ਹਾਂ, ਪਰ ਲਾਚਾਰ ਨਹੀਂ।" ਉਸ ਦੀ ਇਹ ਗੱਲ ਰੋਜ਼ ਵਾਂਗ ਲੱਗੀ, ਪਰ ਅੱਜ ਉਸ ਦੇ ਚਿਹਰੇ 'ਤੇ ਇੱਕ ਨਵਾਂ ਤੇਜ ਸੀ। ਉਹ ਤੈਅ ਕਰ ਚੁੱਕੀ ਸੀ ਕਿ ਗਰੀਬੀ ਦੀ ਇਹ ਲਕੀਰ ਕਦੇ ਨਾ ਕਦੇ ਮਿਟਣੀ ਹੀ ਪਏਗੀ। ਰਾਤ ਦੀ ਖ਼ਾਮੋਸ਼ੀ ਅਜੀਬ ਸੀ। ਆਕਾਸ਼ ਵਿੱਚ ਬੱਦਲਾਂ ਨੇ ਆਪਣੇ ਘੁੰਗਟ ਪਾ ਲਏ ਸਨ। ਹਵਾ ਚੱਲ ਰਹੀ ਸੀ, ਪਰ ਉਹ ਮਾਮੂਲੀ ਹਵਾ ਨਹੀਂ ਸੀ। ਉਹਦੇ ਵਿੱਚ ਇੱਕ ਸੁਨਾਮੀ ਦੀ ਚੇਤਾਵਨੀ ਸੀ। ਰਾਸ਼ੀ ਨੇ ਰੋਟੀ ਬਣਾ ਕੇ ਬੱਚਿਆਂ ਨੂੰ ਸੁਵਾ ਲਿਆ ਸੀ। ਉਸ ਦਾ ਪਤੀ ਕਰਮੂ ਅਜੇ ਤੱਕ ਘਰ ਨਹੀਂ ਪਰਤਿਆ ਸੀ। ਉਹ ਪੀੜਤ ਚਿਹਰੇ ਨਾਲ ਛੱਤ ਵੱਲ ਤੱਕ ਰਹੀ ਸੀ। ਛੱਤ ਵੀ ਜਿਵੇਂ ਕੰਬ ਰਹੀ ਸੀ। ਬੱਸ ਤਕਦੀਰ ਨੂੰ ਕੁਝ ਦਿਨਾਂ ਦੀ ਮੋਹਲਤ ਚਾਹੀਦੀ ਸੀ। ਇੱਕਦਮ ਰੌਲਾ ਹੋਇਆ। ਹਵਾ ਨੇ ਝੁੱਗੀ ਦੇ ਕਿਵਾੜ ਨੂੰ ਖੋਲ੍ਹ ਕੇ ਅੰਦਰ ਮੁਆਫ਼ੀ ਮੰਗਣ ਬਿਨਾਂ ਦਾਖ਼ਲ ਹੋਣ ਦੀ ਕੋਸ਼ਿਸ਼ ਕੀਤੀ। ਬੱਚਿਆਂ ਨੇ ਉਘਾੜੀ ਪਹਿਲੀ ਨੀਂਦ 'ਚੋਂ ਡਰ ਕੇ ਅੱਖਾਂ ਖੋਲ੍ਹੀਆਂ। "ਮਾਂ, ਕੀ ਹੋਇਆ?" ਨੀਲਮ ਨੇ ਡਰਦਿਆਂ ਪੁੱਛਿਆ। "ਕੁਝ ਨਹੀਂ ਪੁੱਤ, ਰੱਬ ਆਪਣਾ ਰੱਖਿਆ ਕਰੇ।" ਰਾਸ਼ੀ ਨੇ ਢਾਢਸ ਦਿੰਦਿਆਂ ਉਹਨਾਂ ਨੂੰ ਆਪਣੇ ਸਰੀਰ ਨਾਲ ਢੱਕ ਲਿਆ। ਪਰ ਉਹ ਰਾਤ ਅਜਿਹੀ ਸੀ ਜਿੱਥੇ ਢਾਢਸ ਵੀ ਕਮਜ਼ੋਰ ਪੈ ਗਿਆ। ਸਵੇਰ ਹੋਈ ਤਾਂ ਝੁੱਗੀ ਦੀ ਛੱਤ ਉੱਡੀ ਹੋਈ ਸੀ। ਪਿਛਲੇ ਪਾਸੇ ਦੀ ਕੰਧ ਡਿੱਗ ਚੁੱਕੀ ਸੀ। ਘਰ ਨਹੀਂ ਰਹਿ ਗਿਆ ਸੀ, ਸਿਰਫ਼ ਮਿੱਟੀ ਦੀ ਇੱਕ ਢੇਰ ਸੀ। ਕਰਮੂ ਰਾਤ ਨੂੰ ਕਿਤੇ ਨਸ਼ੇ ਵਿੱਚ ਡੱਕਿਆ ਹੋਇਆ ਸੀ ਤੇ ਜਦ ਆਇਆ ਤਾਂ ਰਾਸ਼ੀ ਦੇ ਚਿਹਰੇ ਨੇ ਪਹਿਲੀ ਵਾਰੀ ਉਸ ਦੀ ਮੌਜੂਦਗੀ ਨੂੰ ਨਾ ਦੇਖਣ ਵਰਗੀ ਬੇਰੁਖ਼ੀ ਦਿਖਾਈ। "ਇਹ ਤੂੰ ਕੀ ਕਰ ਆਇਆ, ਕਰਮੂ?" "ਮੈਂ ਕੀ ਕਰਨਾ ਸੀ ਰਾਸ਼ੀ, ਮੌਤ ਆ ਗਈ ਸੀ ਤੂਫ਼ਾਨ ਦੀ ਸ਼ਕਲ ਵਿੱਚ।" ਰਾਸ਼ੀ ਨੇ ਕਹਿ ਦਿੱਤਾ। ਮੌਤ ਤਾਂ ਨਹੀਂ ਆਈ, ਪਰ ਜਿਊਣ ਦਾ ਹੌਸਲਾ ਲੈ ਗਈ। ਝੁੱਗੀ ਦੀ ਢਹਿ ਗਈ ਕੰਧਾਂ ਵਿੱਚੋਂ ਰਾਸ਼ੀ ਨੇ ਜਦ ਰੋਜ਼ਮੱਰਾ ਦੀਆਂ ਚੀਜ਼ਾਂ ਖੰਗਾਲਣੀਆਂ ਸ਼ੁਰੂ ਕੀਤੀਆਂ ਤਾਂ ਕਿਤੇ ਕੱਟੀ ਹੋਈ ਰੋਟੀ ਮਿਲੀ, ਕਿਤੇ ਮਿੱਟੀ ਨਾਲ ਲਿੱਪੇ ਹੋਏ ਬੱਚਿਆਂ ਦੇ ਕੱਪੜੇ। ਪਰ ਇੱਕ ਪਾਸੇ ਉਹਨਾਂ ਪੁਰਾਣੀਆਂ ਸੱਧਰਾਂ ਦੀ ਗੰਢੀ ਮਿਲੀ, ਜੋ ਰਾਸ਼ੀ ਨੇ ਕਈ ਸਾਲਾਂ ਤੱਕ ਨਾ ਸੁੱਟੀਆਂ ਸਨ। ਕਦੇ ਰੁਮਾਲ ਬਣਾਉਣ ਲਈ, ਕਦੇ ਰੋਟੀ ਢੱਕਣ ਲਈ। ਉਹ ਸੱਧਰਾਂ ਅੱਜ ਉਸ ਲਈ ਕੋਈ ਛੋਟਾ ਜਿਹਾ ਜਵਾਬ ਨਹੀਂ, ਸਗੋਂ ਇੱਕ ਨਵਾਂ ਰਸਤਾ ਸੀ। ਸੱਧਰਾਂ ਦੇ ਟੋਟਿਆਂ ਨੂੰ ਸਿਲ ਕੇ ਰਾਸ਼ੀ ਨੇ ਸਭ ਤੋਂ ਪਹਿਲਾਂ ਬੱਚਿਆਂ ਲਈ ਰੱਜੇ ਕੱਪੜੇ ਬਣਾਏ। ਹਾਲਾਂਕਿ ਉਹਨਾਂ 'ਚ ਰੰਗ-ਬਰੰਗੇ ਚੀਨ ਦੇ ਪੈਚ ਸਨ, ਪਰ ਉਹ ਬੱਚਿਆਂ ਲਈ ਇੱਕ ਨਵੀਂ ਲਿਬਾਸ ਸੀ। "ਮਾਂ, ਇਹ ਮੇਰੀ ਜਾਮਾ ਕਿੰਨੀ ਸੋਹਣੀ ਹੈ," ਨੀਲਮ ਨੇ ਨੱਚਦਿਆਂ ਕਿਹਾ। ਰਾਹੁਲ ਨੇ ਵੀ ਆਪਣੀ ਕਮੀਜ਼ ਦੀਆਂ ਰੰਗੀਨ ਧਾਰੀਆਂ ਨੂੰ ਚੁੰਮਿਆ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਰੰਗ ਰਾਸ਼ੀ ਦੇ ਹੌਸਲੇ ਦੇ ਨੇ, ਕਿਸਮਤ ਦੀਆਂ ਥਾਲੀਆਂ ਗੁੰਝਲਾਂ ਦੇ ਨਹੀਂ। ਰਾਸ਼ੀ ਨੇ ਫ਼ੈਸਲਾ ਕੀਤਾ, ਜਿਵੇਂ ਆਪਣੇ ਲਈ ਸੱਧਰਾਂ ਦੇ ਟੋਟਿਆਂ ਨਾਲ ਨਵੀਂ ਜ਼ਿੰਦਗੀ ਸਿਲ ਸਕਦੀ ਹੈ, ਤਿਵੇਂ ਹੋਰ ਮਾਵਾਂ ਲਈ ਵੀ ਉਹ ਇਹੀ ਕਰ ਸਕਦੀ ਹੈ। ਉਹ ਹਰ ਪੁਰਾਣੇ ਕੱਪੜੇ ਨੂੰ ਇੱਕ ਨਵਾਂ ਰੂਪ ਦੇਣ ਲੱਗ ਪਈ। ਰੁਮਾਲ, ਝੋਲੀਆਂ, ਬੱਚਿਆਂ ਦੇ ਲੰਗੋਟ, ਕੱਪੜੇ ਦੀਆਂ ਗੁੱਡੀਆਂ, ਜਿਨ੍ਹਾਂ ਦੀ ਮੰਗ ਪਿੰਡ ਦੀਆਂ ਹੋਰ ਔਰਤਾਂ 'ਚ ਹੋਣ ਲੱਗੀ। ਉਹ ਪਹਿਲੀ ਵਾਰੀ ਘਰ ਦੇ ਕੰਮ ਤੋਂ ਹਟ ਕੇ ਕੁਝ ਆਪਣਾ ਬਣਾਉਣ ਲੱਗੀ ਸੀ। ਪਿੰਡ ਦੇ ਪੁਰਾਣੇ ਸਕੂਲ ਦੀ ਖਾਲੀ ਇਮਾਰਤ ਨੂੰ ਹੁਣ ਲੋਕ ਮਹਿਲਾ ਮੰਡਲ ਘਰ ਕਹਿਣ ਲੱਗ ਪਏ ਸਨ। ਉੱਥੇ ਹਰ ਰੋਜ਼ ਕੁਝ ਔਰਤਾਂ ਰਾਸ਼ੀ ਕੋਲ ਆਉਂਦੀਆਂ, ਕਦੇ ਸਿੱਖਣ, ਕਦੇ ਆਪਣਾ ਮਨ ਹਲਕਾ ਕਰਨ। ਜਦ ਰਾਸ਼ੀ ਨੇ ਸੱਧਰਾਂ ਦੇ ਟੋਟਿਆਂ ਨੂੰ ਕੱਪੜੇ ਬਣਾਉਣ ਤੋਂ ਅੱਗੇ ਲਿਜਾ ਕੇ ਉਹਨਾਂ 'ਚ ਕਲਾਕਾਰੀ ਵੀ ਪੈਦਾ ਕੀਤੀ, ਕਸੀਦਾ, ਕਢਾਈ, ਬੂਟੇ, ਤਾਂ ਪਿੰਡ ਤੋਂ ਬਾਹਰ ਦੇ ਲੋਕ ਵੀ ਇਹ ਕੱਪੜੇ ਮੰਗਣ ਲੱਗ ਪਏ। ਜੋ ਕਦੇ ਰੋਟੀਆਂ ਲਈ ਦਰਦ ਸੀ, ਉਹ ਹੁਣ ਰੁਜ਼ਗਾਰ ਬਣ ਗਿਆ ਸੀ। ਰਾਸ਼ੀ ਲਈ ਇਹ ਸਿਰਫ਼ ਧੰਦਾ ਨਹੀਂ ਸੀ, ਇਹ ਉਹਦੇ ਅਸਤਿਤਵ 'ਤੇ ਜਿੱਤ ਸੀ। ਇੱਕ ਦਿਨ ਉਸਦੇ ਪੁੱਤਰ ਰਾਹੁਲ ਨੇ ਪੁੱਛਿਆ, "ਮਾਂ, ਤੂੰ ਕਦੇ ਹਾਰ ਨਹੀਂ ਮੰਨੀ।" ਉਹ ਮੁਸਕਰਾ ਕੇ ਕਹਿੰਦੀ, "ਸੱਧਰਾਂ ਦੇ ਟੋਟੇ ਤਾਂ ਰੱਬ ਵੀ ਕਦੇ ਰੱਦੀ ਨਹੀਂ ਕਰਦਾ, ਉਹਨਾਂ 'ਚ ਵੀ ਜੀਵਨ ਹੋ ਸਕਦਾ ਹੈ, ਜੇ ਚਾਹਤ ਹੋਵੇ।" ਉਸ ਰੋਜ਼ ਰਾਸ਼ੀ ਰਾਸ਼ੀ ਦੀ ਝੁੱਗੀ ਨਹੀਂ ਸੀ, ਉਹ ਇੱਕ ਨਵਾਂ ਘਰ ਸੀ, ਜਿਸ ਦੀਆਂ ਕੰਧਾਂ ਇੱਟਾਂ ਦੀ ਨਹੀਂ, ਹੌਸਲੇ ਦੀਆਂ ਸਨ। ਜਿੱਥੇ ਤੂਫ਼ਾਨ ਨੇ ਸਭ ਕੁਝ ਉਜਾੜਿਆ ਸੀ, ਉੱਥੇ ਰਾਸ਼ੀ ਨੇ ਆਪਣੇ ਹੌਸਲੇ ਨਾਲ ਇੱਕ ਨਵੀਂ ਦੁਨੀਆ ਵਸਾਈ। ਅੰਤ ਸੁਨੇਹਾ: ਇਹ ਕਹਾਣੀ ਸਿੱਖ ਦਿੰਦੀ ਹੈ ਕਿ ਗਰੀਬੀ ਦੇ ਵਿਚਕਾਰੋਂ ਵੀ ਇੱਜ਼ਤ, ਰੋਜ਼ਗਾਰ ਤੇ ਆਤਮ-ਗੌਰਵ ਦੇ ਰਸਤੇ ਬਣਾਏ ਜਾ ਸਕਦੇ ਹਨ, ਜੇ ਮਿਹਨਤ ਤੇ ਵਿਸ਼ਵਾਸ ਹੋਵੇ। ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।